Audio Jungle. Audio Jungle.
ਜੈ ਭੀਮ, ਜੈ ਭਾਰਤ। ਆਪਣੀਆਂ ਜਿਹੜਾ ਬਾਹਾਂ ਨੂੰ ਚੱਕ ਕੇ ਜ਼ੋਰ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸੰਵਿਧਾਨ, ਜੈ ਮੂਲ ਨਿਵਾਸੀ। ਸਾਥੀਓ, ਮੈਂ ਕਮਲ ਖੋਸਲਾ, ਪ੍ਰਧਾਨ doctor BR Ambedkar welfare mission Punjab, ਰਾਸ਼ਟਰੀ ਅਧਿਅਕਸ਼ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਰਜਿਸਟਰਡ ਭਾਰਤ ਅਤੇ ਨਿਸ਼ਕਲੰਕ ਪੰਥ ਬ੍ਰਾਂਚ ਮੁਕੇਰੀਆਂ ਦਾ ਪ੍ਰਧਾਨ। ਨਾਲ ਮਹੰਤ ਜੀ ਖੜ੍ਹੇ ਨੇ, ਪ੍ਰਧਾਨ ਜੀ ਖੜ੍ਹੇ ਨੇ, ਵਿਨੋਦ ਜੀ, ਮੇਰਾ ਸਾਥੀ ਮਨਜੀਤ ਖਾਨਪੁਰ, ਜਿਹੜੇ ਕਿ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਮੁਖੀ ਨੇ, ਲਲਿਤ ਗਿੱਲ ਜੀ ਖੜ੍ਹੇ ਆ, ਖੁਸ਼ਹਾਲ ਜੀ ਖੜ੍ਹੇ ਨੇ, ਬੂਟਾ ਜੀ ਖੜ੍ਹੇ ਨੇ, ਬਹੁਤ ਸਾਰੇ ਬੁੱਧੀਜੀਵੀ ਸਾਥੀ ਆ। ਸੁਸ਼ੀਲ ਮੇਰਾ ਬੱਚਾ, ਸੁਰਜੀਤ ਸਾਡਾ ਬੇਟਾ, ਸੰਜੀਵ ਸਟੇਸ਼ਨ ਤੋਂ, ਬਹੁਤ ਸਾਰੇ ਨੌਜਵਾਨ ਇੱਥੇ ਖੜ੍ਹੇ ਆ। ਅੱਜ ਅਸੀਂ ਸਾਰੇ ਹੀ, ਜਿਹੜੀ ਕੱਲ੍ਹ ਘਟਨਾ ਅੰਮ੍ਰਿਤਸਰ 'ਚ ਹੋਈ, ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨੂੰ ਇੱਕ ਸ਼ਰਾਰਤੀ ਅਨਸਰ ਨੇ ਉੱਪਰ ਚੜ੍ਹ ਕੇ ਸਟੈਚੂ ਦੇ ਪੌੜੀ ਲਗਾ ਕੇ ਹਥੌੜਿਆਂ ਦੇ ਨਾਲ ਵਾਰ ਕੀਤੇ। ਉਹ ਵਾਰ ਬਾਬਾ ਸਾਹਿਬ ਦੇ ਸਿਰ 'ਚ ਜਾਂ ਬਾਹਾਂ ਤੇ ਨਹੀਂ ਕੀਤੇ ਗਏ, ਉਹ ਸਾਡੇ ਸਿਰਾਂ ਤੇ ਬਾਹਾਂ ਤੇ ਵਾਰ ਹੋਏ। ਦਲਿਤ ਸਮਾਜ, ਇਹ ਜਿਹੜੀ ਬੇਅਦਬੀ ਕੀਤੀ ਗਈ ਆ, ਮੈਂ ਸਮਝਦਾ ਕਿ ਜੇ ਉਹ ਕੇਂਦਰ ਸਰਕਾਰ ਜ਼ਿੰਮੇਵਾਰ ਆ ਤੇ ਓਨੀ ਪੰਜਾਬ ਸਰਕਾਰ ਜ਼ਿੰਮੇਵਾਰ ਆ, ਕਿਉਂਕਿ ਪੰਜਾਬ ਸਰਕਾਰ ਨੇ ਉਹ ਜਿਹੜੇ ਸਟੈਚੂ ਲਾਏ ਆ, ਉਹਨਾਂ ਦੇ ਰੱਖ ਰਖਾਓ ਵਾਸਤੇ ਕੀ ਪ੍ਰਬੰਧ ਕੀਤੇ ਆ, ਉਹਨਾਂ ਦੇ ਮਾਨ ਸਨਮਾਨ ਲਈ ਕੀ ਪ੍ਰਬੰਧ ਕੀਤੇ ਆ? ਇਹੋ ਜਿਹੇ ਅਨਸਰ ਰੋਕਣੇ ਚਾਹੀਦੇ ਸੀ। ਉਦੋਂ ਰੋਕਿਆ ਜਦੋਂ ਉਹ ਬੰਦਾ ਜਿਹਨੇ ਉੱਤੇ ਚੜ੍ਹ ਕੇ ਸਾਰਾ ਨੁਕਸਾਨ ਕਰ ਦਿੱਤਾ। ਸਾਥੀਓ, ਅਸੀਂ ਉਹ ਘਟਨਾ ਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਹੁਣ ਅਸੀਂ ਅੰਬੇਡਕਰ ਪਾਰਕ ਤੋਂ ਪੂਰੇ ਬਾਜ਼ਾਰ ਦੇ ਵਿੱਚ ਜਾਵਾਂਗੇ, ਪੁਤਲਾ ਫੂਕਾਂਗੇ। ਜਿਹੜੀਆਂ ਅੰਬੇਡਕਰ ਵਿਰੋਧੀ ਤਾਕਤਾਂ, ਸਾਜ਼ਿਸ਼ਕਾਰੀ ਲੋਕ ਜਿਹੜੇ ਆ, ਉਹਨਾਂ ਦਾ ਪੁਤਲਾ ਫੂਕਾਂਗੇ ਅਸੀਂ ਔਰ ਤਹਿਸੀਲਦਾਰ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਕਿਉਂਕਿ ਐਸਡੀਐਮ ਸਾਹਿਬ ਅੱਜ ਮੁਕੇਰੀਆਂ 'ਚ ਹੈ ਨਹੀਂ। ਤਹਿਸੀਲਦਾਰ ਸਾਹਿਬ ਮੰਗ ਪੱਤਰ ਲੈਣਗੇ ਆ ਕੇ, ਤੇ ਅਗਰ ਇਹ ਤੋਂ ਉੱਪਰ ਸਾਨੂੰ ਕੋਈ ਹੋਰ ਕਾਲ ਆਈ, ਬੰਦ ਦੀ ਕਾਲ ਫਰਦਰ ਆਈ, ਤੇ ਅਸੀਂ ਬੰਦ ਵੱਲ ਨੂੰ ਵੀ ਜਾਵਾਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਭਾਰਤ ਸਰਕਾਰ ਨੂੰ ਬੇਨਤੀ ਕਰਦਾ, ਮਹਾਮਹਿਮ ਰਾਸ਼ਟਰਪਤੀ ਜੀ ਨੂੰ ਬੇਨਤੀ ਕਰਦਾ ਔਰ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਅਨਸਰ ਜਿਹੜੇ ਆ, ਉਹਨਾਂ ਦੇ ਪਿੱਛੇ ਤਾਕਤ ਕਿਹੜੀ ਕੰਮ ਕਰਦੀ ਆ, ਉਹਨੂੰ ਬੇਨਕਾਬ ਕਰੋ।
ਇਹ ਉਸ ਬੰਦੇ ਦੀ ਤਾਕਤ ਨਹੀਂ, ਕਿਉਂਕਿ ਅੰਬੇਡਕਰ ਜੀ ਦੀ ਸੋਚ ਜਿਹੜੀ ਆ, ਉਹਨੂੰ ਸੁਪਰੈਸ ਕਰਨਾ, ਉਹਨੂੰ ਨੁਕਸਾਨ ਪਹੁੰਚਾਉਣਾ ਕੋਈ ਛੋਟੀ ਗੱਲ ਨਹੀਂ। ਇਸ ਕਰਕੇ ਦਲਿਤ ਸਮਾਜ ਇਸ ਵੇਲੇ ਬਿਲਕੁਲ ਰੋਹ ਦੇ ਅੰਦਰ, ਗੁੱਸੇ ਦੇ ਅੰਦਰ, ਤੇ ਇਹ ਗੁੱਸਾ ਉਦੋਂ ਹੀ ਸ਼ਾਂਤ ਹੋਊਗਾ ਜਦੋਂ ਇਹ ਸਾਜ਼ਿਸ਼ ਜਿਹੜੀ ਆ ਉਹ ਬੇਨਕਾਬ ਹੋਵੇਗੀ। ਜੈ ਭੀਮ, ਜੈ ਭਾਰਤ।
ਜਿੱਦਾਂ ਕਿ ਸਾਨੂੰ ਦੇਖਣ ਨੂੰ ਮਿਲ ਗਈ ਜਿਹੜੀ ਚੀਜ਼ ਆਪਾਂ ਨਹੀਂ ਸੋਚੀ ਸੀਗੀ। ਤਾਂ ਮੈਂ ਇਹੀ ਕਹਿਣਾ ਆ, ਦੇਖੋ, ਜੋ ਵੀ ਹੈਗਾ ਆ, ਪ੍ਰਸ਼ਾਸਨ ਨੂੰ ਚਾਹੀਦਾ ਆ, ਜਿਹੜਾ ਵੀ ਇਹਦੇ ਪਿੱਛੇ ਸਮਾਜ ਗਲਤ ਤੱਤਵ ਹੈਗੇ ਆ, ਉਹਨਾਂ ਦੇ ਬਣਦੀ ਕਾਰਵਾਈ ਜੋ ਕਰਨੀ ਚਾਹੀਦੀ ਹੈ।
ਕੀ ਕਹਿਣਾ ਚਾਹੁੰਦੇ?
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ। ਆਪ ਸਭਨਾਂ ਨੂੰ ਮੇਰੇ ਸਾਥੀਆਂ ਨੇ ਦੱਸ ਹੀ ਦਿੱਤਾ ਹੈ ਜੋ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ। ਸਾਥੀਓ, ਅੱਜ ਦੇ ਟਾਈਮ ਦੇ ਵਿੱਚ ਜਿਹੜੀ ਲੜਾਈ ਹੈ, ਉਹ ਵਿਚਾਰਾਂ ਦੀ ਲੜਾਈ ਹੈ। ਜਿਸ ਨਗਰੀ, ਜਿਸ ਜਗ੍ਹਾ ਇਹ ਘਟਨਾ ਹੁੰਦੀ ਹੈ, ਸਾਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਹੈ, ਕਿਉਂਕਿ ਉਹ ਨਗਰੀ ਬਾਬਾ ਨਾਨਕ ਦੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਹੈ। ਉਹ ਨਗਰੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਹੈ। ਉਸ ਨਗਰੀ ਤੋਂ ਜਿੱਥੇ ਵਿਚਾਰਧਾਰਾ ਦੀ ਗੱਲ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਮਾਨਵਤਾ ਦੀ ਵਿਚਾਰਧਾਰਾ ਹੈ, ਸਮਾਨਤਾ ਦੀ ਵਿਚਾਰਧਾਰਾ ਹੈ, ਭਾਈਚਾਰੇ ਦੀ ਵਿਚਾਰਧਾਰਾ ਹੈ। ਇਹੀ ਵਿਚਾਰਧਾਰਾ ਡਾਕਟਰ ਭੀਮ ਰਾਓ ਅੰਬੇਡਕਰ ਦੀ ਵਿਚਾਰਧਾਰਾ, ਜਿਹਨੂੰ ਉਹਨਾਂ ਨੇ ਕਲਮਬੰਦ ਕਰਕੇ ਸੰਵਿਧਾਨ ਦੀ ਸੰਰਚਨਾ ਕੀਤੀ ਹੈ। ਅੱਜ ਇਸ ਵਿਚਾਰਧਾਰਾ ਨੂੰ ਉਜਾਗਰ ਹੁੰਦਿਆਂ ਦੇਖ ਕੇ ਉਹ ਏਜੰਸੀਆਂ, ਉਹ ਕੁਕ੍ਰਿਤ ਲੋਕਾਂ ਨੇ, ਉਹ ਮਾੜੇ ਲੋਕਾਂ ਨੇ ਬਾਬਾ ਸਾਹਿਬ ਦੀ ਉਸ ਵਿਚਾਰਧਾਰਾ ਨੂੰ ਚੋਟ ਮਾਰੀ ਹੈ, ਨਾ ਕਿ ਉਹਨਾਂ ਦੀ ਮੂਰਤੀ ਨੂੰ ਚੋਟ ਮਾਰੀ ਹੈ। ਮੈਨੂੰ ਇਹ ਅਫਸੋਸ ਹੈ ਕਿ ਮੇਰੇ ਪੰਜਾਬ ਦੇ ਵਿੱਚ ਜਿੱਥੇ ਬਾਬਾ ਨਾਨਕ ਦੀ ਵਿਚਾਰਧਾਰਾ, ਉਸ ਨੂੰ ਚੋਟ ਮਾਰੀ ਜਾ ਰਹੀ ਹੈ, ਉਸ ਦਾ ਕਤਲ ਕੀਤਾ ਜਾ ਰਿਹਾ। ਸੋ ਸਾਥੀਓ, ਜਿਹੜੀਆਂ ਵੀ ਏਜੰਸੀਆਂ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਏ, ਤੇ ਅਸੀਂ ਇਹ ਸਰਕਾਰ ਕੋਲੋਂ ਮੰਗ ਕਰਦੇ ਹਾਂ। ਤੇ ਮੇਰੇ ਬਹੁਤ ਸਾਰੇ ਸਾਥੀ ਆਪਣਾ ਕੀਮਤੀ ਸਮਾਂ ਕੱਢ ਕੇ ਇੱਕ ਛੋਟੀ ਜਿਹੀ ਕਾਲ ਦੇ ਉੱਤੇ ਇਕੱਤਰਿਤ ਹੋਏ ਆ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਨੂੰ ਇਹ ਵੀ ਮਾਣ ਹੈ ਕਿ ਬਾਬਾ ਸਾਹਿਬ ਦੇ ਪ੍ਰਤੀ ਉਹਨਾਂ ਦਾ ਬਹੁਤ ਸਤਿਕਾਰ ਹੈ। ਸਾਥੀਓ, ਜੈ ਭੀਮ, ਜੈ ਭਾਰਤ।
Sir, sir.
Doctor Bhim Rao Ambedkar Memorial Welfare Mission Punjab ਵੱਲੋਂ ਜਿਹੜਾ ਮੈਮੋਰੰਡਮ ਤੁਹਾਨੂੰ ਦਿੱਤਾ ਗਿਆ ਵਾ, ਠੀਕ ਹੈ, ਇਹ ਮੈਂ ਜਲਦੀ ਤੋਂ ਜਲਦੀ ਐਸਡੀਐਮ ਦੇ ਰਾਹੀਂ ਡੀਸੀ ਸਾਹਿਬ ਨੂੰ, ਸਰਕਾਰ ਨੂੰ ਭੇਜ ਦਿੱਤਾ ਜਾਏ, ਠੀਕ ਹੈ।
ਓਕੇ।
Audio Jungle. Audio Jungle.